ਬਹੁਤ ਸੋਹਣੇ ਸਾਈਬਾ ਬ੍ਰਾਂਡ ਦੇ ਆਲ ਓਵਰ ਸੂਟ ਆਏ ਨੇ ਵਿਦ ਦੁਪੱਟਾ ਜੀ। ਡਿਜ਼ਾਈਨ ਦੇਖੋ ਜੀ, ਡਿਜੀਟਲ ਦੇ ਵਿੱਚ ਨੇ, ਬਹੁਤ ਸ਼ਾਨਦਾਰ ਡਿਜ਼ਾਈਨ ਆਏ ਨੇ। ਆਲ ਓਵਰ ਪੰਜ ਮੀਟਰ ਸੂਟ ਆਊਗਾ ਵਿਦ ਮਸਲੀਨ ਦਾ ਦੁਪੱਟਾ ਡਿਜੀਟਲ ਦੇ ਵਿੱਚ, ਪ੍ਰੋਪਰ ਢਾਈ ਮੀਟਰ ਦਾ ਦੁਪੱਟਾ ਆਊਗਾ ਜੀ। ਬਹੁਤ ਸੋਹਣਾ ਢਾਈ ਮੀਟਰ ਦਾ ਪ੍ਰੋਪਰ ਦੁਪੱਟਾ ਮਸਲੀਨ ਦਾ ਡਿਜੀਟਲ ਪ੍ਰਿੰਟ ਦਾ ਜੀ। ਪ੍ਰੋਪਰ ਢਾਈ ਮੀਟਰ ਦੀ ਲੈਂਥ ਤੇ ਪੰਜ metre suit all over. Concept ਬਹੁਤ ਸੋਹਣਾ ਜੀ, ਬ੍ਰਾਂਡ ਸਾਈਬਾ ਦਾ ਬਹੁਤ ਸੋਹਣਾ ਤਗੜਾ ਬ੍ਰਾਂਡ ਹੈ ਜੀ। ਤਿੰਨ ਕਲਰ ਨੇ, ਫਸਟ ਲਵੈਂਡਰ ਸ਼ੇਡ ਦੇ ਵਿੱਚ ਆ ਗਿਆ ਦੇਖੋ, ਨੈਕਸਟ ਇੱਕ ਫਰੋਜੀ ਦੇ ਵਿੱਚ ਆਊਗਾ ਜੀ। ਜਿਹੜਾ ਕਲਰ ਸੋਹਣਾ ਲੱਗਦਾ ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਪ੍ਰਾਈਸ ਤੇਰਾਂ ਸੌ ਰੁਪਏ, ਸਿਰਫ ਸਿਰਫ ਤੇਰਾਂ ਸੌ ਰੁਪਏ ਦਾ ਸੂਟ ਹੈ। ਤਿੰਨ ਕਲਰ ਨੇ ਜੀ, ਤਿੰਨ ਡਿਜ਼ਾਈਨ ਆਏ ਨੇ, ਤੇਰਾਂ ਸੌ ਰੁਪਏ ਪ੍ਰਾਈਸ ਹੈ, ਤਿੰਨੇ ਕਲਰ ਬਹੁਤ ਸੋਹਣੇ ਨੇ। ਨੈਕਸਟ ਡਿਜ਼ਾਈਨ ਦੇਖੋ ਜੀ, ਬਰੀਕ ਬੂਟੀ ਦੇ ਵਿੱਚ ਆ ਗਿਆ ਦੇਖੋ ਜੀ, ਬਹੁਤ ਸ਼ਾਨਦਾਰ ਕਲਰ ਨੇ, ਗਰਮੀ ਵਾਲੇ ਕਲਰ ਨੇ। ਆਈਸਕ੍ਰੀਮ ਚ ਕਲਰ ਚਾਰਟ ਆਊਗਾ, ਲੈਮਨ ਕਲਰ ਦੇ ਵਿੱਚ ਦੇਖੋ ਜੀ। ਪ੍ਰਾਈਸ ਤੇਰਾਂ ਸੌ ਓਨਲੀ, ਸਾਈਬਾ ਬ੍ਰਾਂਡ ਦਾ ਜੀ। ਤਿੰਨ ਕਲਰ ਨੇ, ਜਿਵੇਂ ਇੱਕ ਆਹ ਦੇਖੋ ਲਾਈਟ ਸ਼ੇਡ ਆ ਗਿਆ ਜੀ, ਇੱਕ ਆਹ ਸਕਾਈ ਜਿਹਾ ਸ਼ੇਡ ਆ ਗਿਆ, ਬਹੁਤ ਸੋਹਣੇ ਇੰਗਲਿਸ਼ ਕਲਰ ਨੇ ਇਹਦੇ ਵਿੱਚ। ਆਈਸਕ੍ਰੀਮ ਕਲਰ ਚਾਰਟ ਹੈ ਸਾਈਬਾ ਬ੍ਰਾਂਡ ਦਾ ਜੀ, ਦੇਖੋ ਚੈੱਕ ਕਰ ਲਓ ਤੁਸੀਂ, ਸਾਈਬਾ ਬ੍ਰਾਂਡ ਦਾ ਸੂਟ ਹੈ, ਬਹੁਤ ਸੋਹਣਾ ਜੀ। ਪ੍ਰਾਈਸ ਸਿਰਫ ਤੇਰਾਂ ਸੌ ਹੈ, ਤਿੰਨ ਕਲਰ ਇਹਦੇ ਵਿੱਚ ਨੇ ਜੀ। ਡਿਜ਼ਾਈਨ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ। ਨੈਕਸਟ ਡਿਜ਼ਾਈਨ ਦੇ ਵਿੱਚ ਇੱਕ ਜਮੈਟ੍ਰੀਕਲ ਦੇ ਵਿੱਚ ਆਊਗਾ ਜੀ, ਬਲੈਕ ਕਲਰ ਦੇ ਉੱਪਰ ਹੈ। ਜਿਵੇਂ ਫਸਟ ਦੇ ਵਿੱਚ ਪੀਚ ਕਲਰ ਆਊਗਾ ਦੇਖੋ ਜੀ, ਇੱਕ ਲਵੈਂਡਰ ਹੈ, ਇੱਕ ਲੈਮਨ ਹੈ ਜਿਹਦੇ ਵਿੱਚ। ਦੁਪੱਟਾ ਉਸੇ ਤਰ੍ਹਾਂ ਪ੍ਰੋਪਰ ਢਾਈ ਮੀਟਰ ਦਾ ਉਹ ਦੁਪੱਟਾ ਦੇਖੋ ਜੀ, ਡਿਜੀਟਲ ਦੇ ਵਿੱਚ ਦੁਪੱਟਾ ਬਣਿਆ ਹੈ, ਢਾਈ ਮੀਟਰ ਦਾ ਪ੍ਰੋਪਰ ਦੁਪੱਟਾ ਰਹੂਗਾ ਜੀ ਡਿਜੀਟਲ ਦਾ। ਬਹੁਤ ਸੋਹਣਾ ਦੁਪੱਟਾ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਬਣਿਆ ਹੈਗਾ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਕਲਰ ਬਹੁਤ ਸੋਹਣੇ ਨੇ। ਪ੍ਰਾਈਸ ਤੇਰਾਂ ਸੌ ਓਨਲੀ। ਦੁਪੱਟਾ ਮਸਲੀਨ ਦਾ ਡਿਜੀਟਲ ਦੇ ਵਿੱਚ ਹੈ ਜੀ, ਸਾਈਬਾ ਬ੍ਰਾਂਡ ਦੇ ਸੂਟ ਨੇ। ਆਹ ਲਓ, ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਕਲਰ ਬਹੁਤ ਸ਼ਾਨਦਾਰ ਨੇ। ਸਕਰੀਨ ਤੇ ਨੰਬਰ ਦਿੱਤਾ ਹੈਗਾ, ਜਲਦੀ ਜਲਦੀ ਆਰਡਰ ਕਰ ਦਿਓ ਜੀ।